ਦੋਸਤੋ, ਇਸ ਘਰ ਦੇ ਵਿੱਚ ਜਿਹੜੀ ਸ਼ੂਟਿੰਗ ਚੱਲ ਰਹੀ ਸੀ, ਤੁਸੀਂ ਦੇਖਿਆ ਬਾਈ ਅਮਰ ਸਿੰਘ ਚਮਕੀਲਾ ਤੇ ਫਿਲਮ ਬਣ ਰਹੀ ਜਿਹੜੀ ਚਮਕੀਲਾ, ਜਿਹਨੂੰ ਬਾਲੀਵੁੱਡ ਦੇ ਡਾਇਰੈਕਟਰ ਇਮਤਿਆਜ਼ ਅਲੀ ਡਾਇਰੈਕਟ ਕਰ ਰਹੇ ਆ। ਤੁਸੀਂ ਦੇਖ ਰਹੇ ਆ ਫਿਲਮ ਦੀ ਸ਼ੂਟਿੰਗ ਇਸ ਘਰ ਦੇ ਵਿੱਚ ਹੋਈ ਸੀਗੀ, ਕਿਉਂਕਿ ਇਹੀ ਉਹ ਘਰ ਸੀਗਾ ਜਿੱਥੇ ਵਿਆਹ ਦਾ ਪ੍ਰੋਗਰਾਮ ਸੀ, ਜਿੱਥੇ ਅਖਾੜਾ ਲਾਉਣ ਲਈ ਬੀਬਾ ਅਮਰਜੋਤ ਤੇ ਬਾਈ ਅਮਰ ਸਿੰਘ ਚਮਕੀਲਾ ਆਏ ਹੋਏ ਸੀ। ਲਗਾਤਾਰ 3-4 ਦਿਨਾਂ ਤੋਂ ਇੱਥੇ ਸ਼ੂਟਿੰਗ ਚੱਲ ਰਹੀ ਸੀਗੀ। ਕੱਲ੍ਹ ਹੀ ਜਿਹੜੀ ਆ ਸ਼ੂਟਿੰਗ ਇੱਥੇ ਸਮਾਪਤ ਹੋਈ ਆ ਫਿਲੌਰ ਦੇ ਪਿੰਡ ਮਹਿਸਮਪੁਰ ਦੇ ਵਿੱਚ। ਤੁਸੀਂ ਦੇਖ ਰਹੇ ਆ ਟੈਂਟ ਜਿਹੜਾ ਆ ਉਤਾਰਿਆ ਜਾ ਰਿਹਾ, ਕਿਉਂਕਿ ਵਿਆਹ ਦਾ ਮਾਹੌਲ ਬਣਾਇਆ ਸੀ, ਕਿਉਂਕਿ ਵਿਆਹ ਦੇ ਸੀਨ ਨੂੰ ਜਿਹੜਾ ਜਦੋਂ ਚਮਕੀਲਾ ਤੇ ਅਮਰਜੋਤ ਦੇ ਗੋਲੀ ਮਾਰ ਦਿੱਤੀ ਜਾਂਦੀ ਆ, ਇਸੇ ਹੀ ਜਿਹੜਾ ਵਿਆਹ ਫੰਕਸ਼ਨ ਦੇ ਦੌਰਾਨ ਜਿੱਥੇ ਅਖਾੜਾ ਲਾਉਣ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਆਏ ਸੀ, ਇਸੇ ਹੀ ਘਰ ਦੇ ਵਿੱਚ ਜਿਹੜਾ ਅੰਤਮ ਸਾਹ ਲਿਆ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੇ। ਇਹ ਉਹ ਸੰਦੂਕ ਆ ਦੋਸਤੋ, ਇਸ ਸੰਦੂਕ ਨੂੰ ਜਿਹੜਾ ਆ ਚਮਕੀਲਾ ਜੀ ਦੀ ਫਿਲਮ ਦੇ ਵਿੱਚ ਫਿਲਮਾਇਆ ਗਿਆ। ਤੁਸੀਂ ਦੇਖੋਗੇ ਆਹ ਘਰ ਆ, ਇਸੇ ਘਰ ਦੇ ਵਿੱਚ ਜਿਹੜਾ ਆ ਵਿਆਹ ਦਾ ਪ੍ਰੋਗਰਾਮ ਸੀ ਸਾਰਾ। ਲਓ ਵੀ ਦੋਸਤੋ, ਤੁਹਾਨੂੰ ਦਿਖਾ ਰਹੇ ਆ, ਇਹ ਘਰ ਆ ਜਿੱਥੇ ਸ਼ੂਟਿੰਗ ਹੋਈ ਆ 2 ਦਿਨ ਪਹਿਲਾਂ। ਤੁਸੀਂ ਦੇਖਿਆ ਕਿ ਚਮਕੀਲੇ ਦੀ ਫਿਲਮ ਜਿਹੜੀ ਆ ਰਹੀ ਆ ਨਵੀਂ, ਜਿਹਨੂੰ ਇਮਤਿਆਜ਼ ਅਲੀ ਡਾਇਰੈਕਟ ਕਰ ਰਿਹਾ, ਦਿਲਜੀਤ ਦੋਸਾਂਝ ਤੇ ਪਰਿਨੀਤੀ ਚੋਪੜਾ ਉਹਦੇ 'ਚ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਦੀ ਭੂਮਿਕਾ ਨਿਭਾ ਰਹੇ ਆ। ਇਸੇ ਘਰ ਦੇ ਵਿੱਚ ਜਿਹੜਾ ਆ ਵਿਆਹ ਦਾ ਜਿਹੜੇ ਸੀਨ ਫਿਲਮਾਏ ਗਏ, ਕਿਉਂਕਿ ਇਸੇ ਘਰ ਦੇ ਵਿੱਚ ਵਿਆਹ ਸੀਗਾ ਜਿੱਥੇ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਅਖਾੜਾ ਲਾਉਣ ਆਏ ਸੀ। ਸਾਹਮਣੇ ਉਹ ਦੇਖੋ, ਇਹ ਉਹ ਚੁਬਾਰਾ ਹੈ ਜਿੱਥੇ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੇ ਆਖਰੀ ਵਾਰੀ ਬੈਠ ਕੇ ਪ੍ਰਸ਼ਾਦਾ ਛਕਿਆ ਸੀ। ਟੈਂਟ ਉਤਰ ਰਿਹਾ ਕਿਉਂਕਿ ਇੱਥੇ ਦੀ ਜਿਹੜੀ ਰਿਕਾਰਡਿੰਗ ਆ ਉਹ ਪੂਰੀ ਹੋ ਚੁੱਕੀ ਆ। ਤੇ ਹੁਣ ਜਿਹੜੇ ਆ ਬਾਈ ਅਮਰ ਸਿੰਘ ਚਮਕੀਲਾ ਦਾ ਜਿਹੜਾ ਰੋਲ ਪਲੇ ਕਰ ਰਿਹਾ ਦਿਲਜੀਤ ਦੋਸਾਂਝ ਤੇ ਉਹਨਾਂ ਦੀ ਟੀਮ ਜਿਹੜੀ ਆ ਉਹ ਨੂਰ ਮਹਿਲ ਪਹੁੰਚ ਚੁੱਕੀ ਆ। ਆਹ ਦੇਖੋ ਟੈਂਟ ਲੱਗਾ ਆ ਸਾਹਮਣੇ, ਜਿਹੜਾ ਅਮਰੂਦ ਦਾ ਦਰਖਤ ਦੇਖ ਰਹੇ ਹੋ ਤੁਸੀਂ, ਬਿਲਕੁਲ ਇਸੇ ਜਗ੍ਹਾ ਦੇ ਉੱਤੇ ਅਖਾੜਾ ਲੱਗਾ ਸੀ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਦਾ। ਤੇ ਆਹ ਸਾਹਮਣੇ ਜਿਹੜਾ ਉਹ ਰਾਸਤਾ ਹੈ ਜਿੱਥੋਂ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਦੀ ਜਿਹੜੀ ਗੱਡੀ ਆਖਰੀ ਵਾਰੀ ਇਸ ਘਰ ਦੇ ਬਾਹਰ ਆ ਕੇ ਰੁਕੀ ਸੀਗੀ। ਤੇ ਇਸੇ ਘਰ ਦੇ ਵਿੱਚ ਜਿਹੜਾ ਆ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੂੰ ਜਿਹੜਾ ਗੋਲੀ ਲੱਗਦੀ ਆ, ਉਹ ਦ੍ਰਿਸ਼ ਜਿਹੜਾ ਇਸੇ ਘਰ ਦੇ ਬਾਹਰ ਜਿਹੜਾ ਫਿਲਮਾਇਆ ਗਿਆ, ਕਿਉਂਕਿ ਘਰ ਦੇ ਬਿਲਕੁਲ ਬਾਹਰ ਜਿਹੜਾ ਅਖਾੜਾ ਲੱਗਾ ਸੀ। ਘਰ ਦੇ ਉੱਪਰਲਾ ਦ੍ਰਿਸ਼ ਤੁਹਾਨੂੰ ਦਿਖਾ ਰਹੇ ਹਾਂ, ਵਿਊ ਸਾਰਾ। ਇਹਦੇ ਵਿੱਚ ਦੇਖੋ ਟੈਂਟ ਉਤਾਰਿਆ ਜਾ ਰਿਹਾ, ਕਿਉਂਕਿ ਜਿਹੜੀ ਫਿਲਮ ਦੀ ਸ਼ੂਟ ਆ ਉਹ ਇੱਥੇ ਕੰਪਲੀਟ ਹੋ ਗਈ ਆ। 4 ਦਿਨ ਦੀ ਸ਼ੂਟਿੰਗ ਜਿਹੜੀ ਆ ਉਹ ਇਸ ਘਰ ਦੇ ਵਿੱਚ ਚੱਲੀ ਸੀਗੀ। ਆਹ ਦੇਖੋ ਹਲਵਾਈਆਂ ਦਾ ਸਮਾਨ ਸਾਰਾ ਪਿਆ ਆ, ਜਿਹਨੂੰ ਚੱਕਿਆ ਜਾ ਰਿਹਾ ਇੱਥੋਂ। ਹੁਣ ਸਾਰਾ ਸਮਾਨ ਪੱਧਰਾ ਕੀਤਾ ਜਾ ਰਿਹਾ ਆ, ਤੁਸੀਂ ਦੇਖ ਰਹੇ ਆ।
ਦੋਸਤੋ, ਇਸੇ ਘਰ ਦੇ ਵਿੱਚ ਜਿਹੜੀ ਪੂਰੀ ਰੌਣਕ ਲੱਗੀ ਸੀਗੀ 4 ਦਿਨ ਪਹਿਲਾਂ, 1988 ਤੋਂ ਬਾਅਦ ਦੁਬਾਰਾ ਇਹਨੂੰ ਵਿਆਹ ਦੇ ਰੰਗ ਵਿੱਚ ਰੰਗਿਆ ਗਿਆ। ਦੇਖੋ, ਘਰ ਨੂੰ ਰੰਗ ਕੀਤਾ ਆ, ਵਧੀਆ ਪੂਰਾ ਵਿਆਹ ਦਾ ਮਾਹੌਲ ਕ੍ਰੀਏਟ ਕੀਤਾ ਸੀ ਇੱਥੇ। 1988 ਤੋਂ ਬਾਅਦ 2023 ਦੇ ਅੰਦਰ ਦੁਬਾਰਾ ਘਰ ਦੇ ਵਿੱਚ ਪਹਿਲਾਂ ਵਾਂਗੂ ਰੌਣਕਾਂ ਦਿਖਾਈਆਂ ਗਈਆਂ, ਕਿਉਂਕਿ ਅਖਾੜਾ ਬਾਈ ਅਮਰ ਸਿੰਘ ਚਮਕੀਲਾ ਤਾਂ ਬੀਬਾ ਅਮਰਜੋਤ ਦਾ ਇੱਥੇ ਫਿਲਮਾਇਆ ਗਿਆ ਇਮਤਿਆਜ਼ ਅਲੀ ਵੱਲੋਂ। ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਦੀਆਂ ਜਿਹੜੀਆਂ ਯਾਦਾਂ ਆ, ਉਹ ਇਸ ਘਰ ਦੇ ਨਾਲ ਜੁੜੀਆਂ ਆ, ਕਿਉਂਕਿ ਇਹੀ ਉਹ ਘਰ ਆ ਜਿੱਥੇ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਆ ਦੇਖੋ, ਤੁਸੀਂ ਸਾਡੀਆਂ ਪਹਿਲੀਆਂ ਵੀਡੀਓ ਦੇ ਵਿੱਚ ਵੀ ਦੇਖਿਆ, ਇਹੀ ਉਹ ਜਿਹੜਾ ਦਰਖਤ ਆ ਅਮਰੂਦ ਦਾ, ਜਿਹਦੇ ਥੱਲੇ ਬਿਲਕੁਲ ਸਾਹਮਣੇ ਇਹਦੇ ਸਟੇਜ ਲੱਗੀ ਸੀ, ਅਖਾੜਾ ਲੱਗਾ ਸੀ 8 ਮਾਰਚ 1988 ਨੂੰ। ਤੇ ਬਿਲਕੁਲ ਇਸੇ ਜਗ੍ਹਾ ਦੇ ਉੱਤੇ ਇਮਤਿਆਜ਼ ਅਲੀ ਵੱਲੋਂ ਬੀਬਾ ਅਮਰਜੋਤ ਤੇ ਅਮਰ ਸਿੰਘ ਚਮਕੀਲੇ ਦਾ ਜਿਹੜਾ ਦ੍ਰਿਸ਼ ਹੈ ਅਖਾੜੇ ਦਾ, ਬਿਲਕੁਲ ਇਸੇ ਜਗ੍ਹਾ ਤੇ ਫਿਲਮਾਇਆ ਗਿਆ, ਜਿੱਥੇ ਜਿਹੜਾ ਦਿਲਜੀਤ ਦੋਸਾਂਝ ਤੇ ਪਰਿਨੀਤੀ ਚੋਪੜਾ ਨੂੰ ਇੱਥੇ ਜਿਹੜਾ ਰੋਲ ਜਿਹੜਾ ਉਹਨਾਂ ਦਾ ਬਾਈ ਅਮਰ ਸਿੰਘ ਚਮਕੀਲੇ ਦਾ, ਉਹ ਇੱਥੇ ਪਲੇ ਕੀਤਾ ਗਿਆ ਉਹਨਾਂ ਵੱਲੋਂ। ਬਿਲਕੁਲ ਇਸੇ ਜਗ੍ਹਾ ਦੇ ਉੱਤੇ ਸਟੇਜ ਲੱਗੀ ਸੀ ਦੋਸਤੋ। ਇਮਤਿਆਜ਼ ਅਲੀ ਵੱਲੋਂ ਡਾਇਰੈਕਟ ਕੀਤੀ ਜਾ ਰਹੀ ਫਿਲਮ ਚਮਕੀਲਾ ਦਾ ਤੁਸੀਂ ਜਦੋਂ ਫਿਲਮ ਦੇਖੋਗੇ ਵੱਡੇ ਪਰਦੇ ਦੇ ਉੱਤੇ, ਤਾਂ ਤੁਸੀਂ ਦੇਖੋਗੇ ਬਿਲਕੁਲ ਇਸੇ ਜਗ੍ਹਾ ਦੇ ਉੱਤੇ ਸਟੇਜ ਲੱਗੀ ਸੀ ਤੇ ਰਿਐਲਿਟੀ ਦੇ ਵਿੱਚ ਵੀ ਇਹੀ ਉਹ ਘਰ ਸੀਗਾ। ਆ ਦੇਖੋ, ਇਹ ਉਹ ਟਰਾਲੀ ਆ ਜਿੱਥੇ ਜਿਹੜੇ ਆ ਸਰੋਤੇ ਖੜ੍ਹੇ ਸੀਗੇ। ਫਿਲਮ ਦੇ ਵਿੱਚ ਦਿਖਾਇਆ ਗਿਆ ਸੀਗਾ ਕਿ ਜਦੋਂ ਗੋਲੀ ਚੱਲਦੀ ਆ, ਫਿਰ ਖੇਤਾਂ ਦੇ ਵਿੱਚ ਇੱਧਰ ਭੱਜਦੇ ਆ, ਦੂਰ ਦੂਰ ਤੱਕ ਲੋਕਾਂ ਨੂੰ ਭੱਜਦਿਆਂ ਨੂੰ ਜਿਹੜਾ ਦਿਖਾਇਆ ਜਾਂਦਾ। ਬਿਲਕੁਲ ਇਸ ਜਗ੍ਹਾ ਦੇ ਉੱਤੇ ਜਿੱਥੇ ਮੈਂ ਖੜ੍ਹਾ ਆ, ਇੱਥੇ ਆ ਕੇ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਦੀ ਜਿਹੜੀ ਗੱਡੀ ਆ, ਕਿੱਥੇ ਆ ਕੇ ਰੁਕਦੀ ਆ? ਦਿਲਜੀਤ ਦੋਸਾਂਝ ਤੇ ਪਰਿਨੀਤੀ ਚੋਪੜਾ ਬਿਲਕੁਲ ਇਸੇ ਜਗ੍ਹਾ ਤੇ ਜਿੱਥੇ ਤੁਸੀਂ ਦੇਖ ਰਹੇ ਆ, ਇਸੇ ਜਗ੍ਹਾ ਤੇ ਆ ਕੇ ਉਹਨਾਂ ਦੀ ਐਂਬੈਸਡਰ ਗੱਡੀ 1786 ਇੱਥੇ ਆ ਕੇ ਰੁਕਦੀ ਆ। ਤੁਸੀਂ ਫਿਲਮ ਦੇ ਵਿੱਚ ਵੀ ਦੇਖੋਗੇ, ਕਿਉਂਕਿ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਇਸੇ ਜਗ੍ਹਾ ਤੇ ਆ ਕੇ ਜਦੋਂ ਰੁਕੇ ਸੀ, ਜਦੋਂ ਉਹਨਾਂ ਦੇ ਸਾਥੀ ਜਿਹੜੇ ਸਾਜੀ ਆ, ਉਹਨਾਂ ਨੇ ਜਿਉਂ ਹੀ ਜਿਹੜਾ ਆ ਸਮਾਨ, ਢੋਲਕੀਆਂ ਤੇ ਬਾਜਾ ਜਿਹੜਾ ਆਪਣੀ ਗੱਡੀ ਦੀ ਡਿੱਗੀ ਚੋਂ ਬਾਹਰ ਕੱਢਿਆ, ਤਾਂ ਉਸੇ ਵਕਤ ਉਹਨਾਂ ਨੂੰ ਜਿਹੜਾ ਗੋਲੀਆਂ ਮਾਰ ਕੇ ਇਸ ਫਾਨੀ ਸੰਸਾਰ ਤੋਂ ਸਦਾ ਦੇ ਲਈ ਅਲਵਿਦਾ ਕਰ ਜਾਂਦੇ ਆ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ। ਬਿਲਕੁਲ ਇਸੇ ਜਗ੍ਹਾ ਦੇ ਉੱਤੇ ਪਰਿਨੀਤੀ ਚੋਪੜਾ ਤੇ ਦਿਲਜੀਤ ਦੋਸਾਂਝ ਬੈਠੇ ਸੀਗੇ। ਉਹਨਾਂ ਦੇ ਪਿੱਛੇ ਜਿਹੜੇ ਉਹਨਾਂ ਦੇ ਮੇਕਅਪ ਮੈਨ ਸੀਗੇ ਤੇ ਇਸੇ ਜਗ੍ਹਾ ਦੇ ਉੱਤੇ ਦਿਲਜੀਤ ਦੋਸਾਂਝ ਤੇ ਜਿਹੜਾ ਪਰਿਨੀਤੀ ਚੋਪੜਾ ਵੱਲੋਂ ਬਾਰ-ਬਾਰ ਰੀਟੇਕ ਕੀਤਾ ਜਾ ਰਿਹਾ ਸੀ ਸੀਨ ਨੂੰ।
ਤੇ ਬਿਲਕੁਲ ਖੇਤਾਂ ਦੇ ਅੰਦਰ ਆਹ ਜਿਹੜੇ ਖੇਤ ਤੁਸੀਂ ਦੇਖ ਰਹੇ ਆ, ਦੂਰ ਦੂਰ ਤੱਕ ਲੋਕ ਭੱਜਦੇ ਆ, ਆਪਣੀਆਂ ਜਾਨਾਂ ਬਚਾਉਂਦੇ ਆ। ਚਾਰੇ ਪਾਸੇ ਹਾਹਾਕਾਰ ਮਚ ਜਾਂਦੀ ਹੈ। ਫਿਲਮ ਦੇ ਸੀਨ ਦੇ ਵਿੱਚ ਵੀ ਸਾਰੀ ਗੱਲ ਇਹ ਦਿਖਾਈ ਜਾਂਦੀ ਹੈ, ਇੱਕਦਮ ਭਗਦੜ ਮਚ ਜਾਂਦੀ ਹੈ। ਸਾਰੇ ਸੀਨ ਜਿਹੜੇ ਆ ਇਮਤਿਆਜ਼ ਅਲੀ ਵੱਲੋਂ ਇਸੇ ਜਗ੍ਹਾ ਤੇ ਫਿਲਮਾਏ ਗਏ, ਕਿਉਂਕਿ ਇਹੀ ਉਹ ਜਗ੍ਹਾ ਸੀਗੀ ਜਿੱਥੇ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੇ ਆਖਰੀ ਸਾਹ ਲਏ। ਇਸ ਘਰ ਨੂੰ ਅੱਗੇ ਬਿਲਕੁਲ ਇਹਨੂੰ ਦਿਖਾਉਣ ਤੇ ਵੀ ਪਾਬੰਦੀ ਹੁੰਦੀ ਆ, ਕਿਸੇ ਨੂੰ ਅੰਦਰ ਜਾਣ ਨਹੀਂ ਦਿੱਤਾ ਜਾਂਦਾ, ਯੂਟਿਊਬਰ ਨੂੰ ਵੀ ਵੀਡੀਓ ਬਣਾਉਣ ਦੇ ਲਈ। ਪਰ ਸਾਰੀ ਫਿਲਮ ਜਿਹੜੀ ਆ ਇਮਤਿਆਜ਼ ਅਲੀ ਵੱਲੋਂ ਇਸ ਘਰ ਦੇ ਅੰਦਰ ਡਾਇਰੈਕਟ ਕੀਤੀ ਗਈ। ਬੜੀ ਜੱਦੋਜਹਿਦ ਤੋਂ ਬਾਅਦ ਉਹਨਾਂ ਨੇ ਪਰਮਿਸ਼ਨ ਜਿਹੜੀ ਆ ਅਲਾਉ ਹੋਈ ਘਰਦਿਆਂ ਤੋਂ, ਤੇ ਉਸ ਤੋਂ ਬਾਅਦ ਸਾਰੀ ਜਿਹੜੀ ਫਿਲਮ ਨੂੰ ਇਸ ਘਰ ਦੇ ਬਾਹਰ ਤੇ ਅੰਦਰ ਸ਼ੂਟ ਕੀਤਾ ਗਿਆ। ਘਰ ਦੇ ਅੰਦਰ ਵਿਆਹ ਦਾ ਸੀਨ ਸੀ ਤੇ ਬਾਹਰ ਜਿਹੜਾ ਅਖਾੜੇ ਦਾ ਸੀਨ ਸੀਗਾ ਸਾਰਾ। ਜਦੋਂ ਅਨਾਉਂਸਮੈਂਟ ਹੁੰਦੀ ਆ ਕਿ ਆ ਗਈ ਪੰਜਾਬ ਦੀ ਬੁਲੰਦ ਜੋੜੀ, ਆ ਗਈ ਪੰਜਾਬ ਦੀ ਬੁਲੰਦ ਜੋੜੀ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ, ਤੇ ਸਾਰਾ ਪੰਡਾਲ ਜਿਹੜਾ ਆ ਉਹ ਤਾੜੀਆਂ ਦੇ ਨਾਲ ਗੂੰਜ ਜਾਂਦਾ, ਕਿਉਂਕਿ ਜਿਹੜਾ ਸੀਨ ਨੂੰ ਫਿਲਮਾਉਣ ਦੇ ਲਈ ਇੱਥੇ ਜਿਹੜਾ ਆ ਸੈਂਕੜੇ ਜਿਹੜੇ ਲੋਕ ਆ, ਜਿਨ੍ਹਾਂ ਨੂੰ ਸਰੋਤੇ ਬਣਾਇਆ ਗਿਆ ਸੀ, ਉਹ ਇੱਥੇ ਇਕੱਠੇ ਹੋਏ ਸੀਗੇ, ਜਿਨ੍ਹਾਂ ਵੱਲੋਂ ਤਾੜੀਆਂ ਦੀ ਗੜਗੜਾਹਟ ਦੇ ਵਿੱਚ ਜਦੋਂ ਅਮਰ ਸਿੰਘ ਚਮਕੀਲਾ ਇੱਥੇ ਗੱਡੀ ਦੇ ਵਿੱਚ ਬਾਹਰ ਉਤਰਦੇ ਆ ਤੇ ਉਸੇ ਵਕਤ ਉਹਨਾਂ ਨੂੰ ਜਿਹੜਾ ਆ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਇਹੀ ਉਹ ਰਸਤਾ ਆ, 8 ਮਾਰਚ 1988 ਨੂੰ ਜਿਹੜਾ ਸਨਾਟਾ ਪਸਰ ਜਾਂਦਾ ਇਸੇ ਸੜਕ ਦੇ ਉੱਤੇ, ਜਿੱਥੇ ਪਹਿਲਾਂ ਪੂਰੇ ਵਿਆਹ ਦੀਆਂ ਰੌਣਕਾਂ ਲੱਗੀਆਂ ਸੀ ਤੇ ਇੱਕਦਮ ਗੋਲੀ ਲੱਗਣ ਤੋਂ ਬਾਅਦ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਦੇ ਪੂਰੇ ਰਾਸਤੇ ਤੇ ਸਨਾਟਾ ਪਸਰ ਜਾਂਦਾ। ਲਓ ਵੀ ਦੋਸਤੋ, ਹੁਣ ਇੱਥੇ ਚੱਲ ਪਏ ਆ ਘਰ ਦੇ ਬਾਹਰ ਤੋਂ, ਸਾਰਾ ਵੀਡੀਓ ਘਰ ਦੇ ਅੰਦਰਲੀ ਤੇ ਬਾਹਰਲੀ ਵੀਡੀਓ ਬਣਾ ਕੇ ਚੱਲ ਪਏ ਆ। ਹੁਣ ਤੁਹਾਨੂੰ ਲੈ ਕੇ ਚੱਲਦੇ ਆ ਉਸ ਚੁਬਾਰੇ ਤੇ, ਜਿੱਥੇ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੇ ਆਪਣਾ ਅੰਤਮ ਸਮਾਂ ਬਿਤਾਇਆ ਸੀਗਾ। ਤੁਸੀਂ ਸਾਡੀਆਂ ਪਹਿਲੀਆਂ ਵੀਡੀਓ ਦੇ ਵਿੱਚ ਵੀ ਲਗਾਤਾਰ ਉਸ ਚੁਬਾਰੇ ਨੂੰ ਦੇਖ ਚੁੱਕੇ ਆ, ਜੋਗਿੰਦਰਪਾਲ ਨੂੰ ਮਿਲ ਚੁੱਕੇ ਆ, ਪਰ ਇਹ ਦੁਬਾਰਾ ਵੀਡੀਓ ਬਣਾਉਣ ਦਾ ਇੱਕ ਕਾਰਨ ਇਹ ਆ ਕਿ 1988 ਤੋਂ ਬਾਅਦ ਅੱਜ 2023 ਦੇ ਅੰਦਰ ਪਹਿਲੀ ਵਾਰ ਜਿਹੜਾ ਆ ਉਸੇ ਹੀ ਰੰਗ ਦੇ ਵਿੱਚ ਉਸ ਚੁਬਾਰੇ ਨੂੰ ਤੇ ਘਰ ਨੂੰ ਦੁਬਾਰਾ ਰੰਗਿਆ ਗਿਆ, ਕਿਉਂਕਿ ਫਿਲਮ ਦਾ ਸ਼ੂਟ ਚੱਲ ਰਿਹਾ ਸੀ ਇੱਥੇ, ਤੇ ਇਸ ਲਈ ਤੁਹਾਨੂੰ ਜਿਹੜਾ ਇਹ ਦਿਖਾ ਰਹੇ ਆ। ਵੈਸੇ ਵੀ ਅੱਜ ਦੋਸਤੋ 4 ਮਾਰਚ ਹੋ ਚੁੱਕੀ ਆ, 8 ਮਾਰਚ 1988 ਨੂੰ ਜਿਹੜੀ ਆ ਚਮਕੀਲਾ ਜੀ ਦੀ ਬਰਸੀ ਆ। ਤੇ ਆਹ ਦੇਖੋ, ਇਹ ਘਰ ਦੇ, ਇਹ ਚੁਬਾਰੇ ਦੇ ਅੰਦਰ ਜਾਣ ਦੇ ਲਈ, ਖੂਹ ਤੇ ਜਾਣ ਦੇ ਲਈ ਇਹ ਐਂਟਰੀ ਆ। ਦੇਖੋ, ਇੱਥੋਂ ਐਂਟਰ ਕਰਕੇ ਕਣਕ ਬੀਜੀ ਆ ਸਾਰੇ ਪਾਸੇ, ਕਿਉਂਕਿ ਇਮਤਿਆਜ਼ ਅਲੀ ਵੱਲੋਂ ਬਿਲਕੁਲ ਮਾਰਚ ਮਹੀਨੇ ਨੂੰ ਹੀ ਚੂਜ਼ ਕੀਤਾ ਗਿਆ। ਇਹਦਾ ਕਾਰਨ ਇਹ ਆ ਦੋਸਤੋ, ਕਿਉਂਕਿ ਚਮਕੀਲਾ ਤੇ ਅਮਰਜੋਤ ਜੀ ਨੂੰ 8 ਮਾਰਚ 1988 ਨੂੰ ਜਿਹੜਾ ਆ ਮੌਤ ਦੇ ਘਾਟ ਉਤਾਰਿਆ ਗਿਆ ਸੀ, ਕਿਉਂਕਿ ਮਾਰਚ ਮਹੀਨਾ ਹੀ ਇਹ ਚੱਲ ਰਿਹਾ ਆ। ਉਸੇ ਜਗ੍ਹਾ ਨੂੰ ਇਹ ਜਿਹੜਾ ਇਮਤਿਆਜ਼ ਅਲੀ ਵੱਲੋਂ ਜਿਹੜਾ ਆਪਣੀ ਫਿਲਮ ਦੇ ਵਿੱਚ ਦਿਖਾਇਆ ਜਾ ਰਿਹਾ ਆ। ਤੁਸੀਂ ਦੇਖ ਰਹੇ ਆ, ਹੁਣ ਤੁਹਾਨੂੰ ਮੈਂ ਜਾ ਕੇ ਉਹ ਦਿਖਾਉਣਾ ਸਾਹਮਣੇ ਚੁਬਾਰਾ।
ਲਓ ਵੀ ਦੋਸਤੋ, ਪਹਿਲਾਂ ਤੁਹਾਨੂੰ ਘਰ ਦਿਖਾਇਆ ਸੀਗਾ ਉਹ ਜਿੱਥੇ ਵਿਆਹ ਦਾ ਸਾਰਾ ਅਖਾੜੇ ਦਾ ਪ੍ਰੋਗਰਾਮ ਫਿਲਮਾਇਆ ਗਿਆ ਸੀ, ਫਿਲਮ ਦਾ ਸੀਨ। ਤੇ ਹੁਣ ਇਹ ਚੁਬਾਰਾ ਤੁਹਾਨੂੰ ਦਿਖਾ ਰਹੇ ਹਾਂ। ਸਾਡੀਆਂ ਪਹਿਲੀਆਂ ਵੀਡੀਓ 'ਚ ਵੀ ਤੁਸੀਂ ਲਗਾਤਾਰ ਦੇਖਿਆ ਤੇ ਆਹ ਚੁਬਾਰਾ ਆ ਉਹ ਜਿੱਥੇ ਬਾਈ ਅਮਰ ਸਿੰਘ ਚਮਕੀਲਾ ਨੇ ਆਖਰੀ ਵਾਰੀ ਰੋਟੀ ਖਾਧੀ ਸੀਗੀ। ਤੇ ਤੁਸੀਂ ਦੇਖ ਰਹੇ ਆ ਇਸ ਘਰ ਨੂੰ ਦੁਬਾਰਾ ਜਿਹੜਾ ਰੰਗ ਰੋਗਨ ਕਰਕੇ ਜਿਹੜਾ ਇਹਦੀ ਪੁਰਾਣੀ ਲੁੱਕ ਨੂੰ ਦੁਬਾਰਾ ਬਰਕਰਾਰ ਕਰ ਦਿੱਤਾ ਗਿਆ। 28 ਤਰੀਕ ਤੋਂ ਲੈ ਕੇ 3 ਤਰੀਕ ਤੱਕ ਲਗਾਤਾਰ ਜਿਹੜੀ ਆ ਇੱਥੇ 4 ਦਿਨ ਫਿਲਮ ਦੀ ਸ਼ੂਟਿੰਗ ਚੱਲੀ ਆ ਚਮਕੀਲਾ ਦੀ, ਜਿੱਥੇ ਇਮਤਿਆਜ਼ ਅਲੀ ਨੇ ਜਿਹੜਾ ਆ ਬਹੁਤ ਅੱਛੇ ਢੰਗ ਦੇ ਨਾਲ ਇਸ ਸਾਰੇ ਜਿਹੜਾ ਵਿਊ ਨੂੰ, ਕਿਉਂਕਿ ਇਸ ਚੁਬਾਰੇ ਨੂੰ ਤੇ ਉਸ ਘਰ ਨੂੰ ਬੜੇ ਅੱਛੇ ਢੰਗ ਨਾਲ ਜਿਹੜਾ ਆ ਉਹ ਕੈਪਚਰ ਕੀਤਾ, ਜਿਸ ਨੂੰ ਤੁਸੀਂ ਵੱਡੇ ਪਰਦੇ ਦੇ ਉੱਤੇ ਦੇਖੋਗੇ, ਕਿਉਂਕਿ ਬਾਈ ਅਮਰ ਸਿੰਘ ਚਮਕੀਲਾ ਦੀ ਜਿਹੜੀ ਮੂਵੀ ਆ ਬਾਲੀਵੁੱਡ ਦੇ ਵਿੱਚ ਧਮਾਲ ਪਾਉਣ ਦੇ ਲਈ ਬਿਲਕੁਲ ਤਿਆਰ ਆ। ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੂੰ ਦੁਬਾਰਾ ਮਹਿਸਮਪੁਰ ਦੀ ਧਰਤੀ ਤੇ 1988 ਤੋਂ ਬਾਅਦ ਦੁਬਾਰਾ ਦੇਖਿਆ ਗਿਆ 2023 ਦੇ ਵਿੱਚ, ਕਿਉਂਕਿ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਦੀ ਭੂਮਿਕਾ ਦੇ ਵਿੱਚ ਦਿਲਜੀਤ ਦੋਸਾਂਝ ਤੇ ਪਰਿਨੀਤੀ ਚੋਪੜਾ ਨੇ ਮਹਿਸਮਪੁਰ ਦੀ ਇਸ ਧਰਤੀ ਦੇ ਉੱਤੇ ਦੁਬਾਰਾ ਉਹਨਾਂ ਯਾਦਾਂ ਨੂੰ ਤਾਜ਼ੀਆਂ ਕੀਤਾ ਜੋ 8 ਮਾਰਚ 1988 ਨੂੰ ਇਸ ਪਿੰਡ ਦੇ ਵਿੱਚ ਵਾਪਰੀਆਂ ਸੀ। ਇਸੇ ਚੁਬਾਰੇ ਦੇ ਵਿੱਚ ਬੈਠ ਕੇ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੇ ਜਿੱਥੇ ਪ੍ਰਸ਼ਾਦਾ ਖਾਧਾ ਤੇ ਉਸ ਤੋਂ ਬਾਅਦ ਬਿਲਕੁਲ ਇਸੇ ਸਾਈਡ ਦੇ ਉੱਤੋਂ ਗੱਡੀ ਜਿਹੜੀ ਆ ਨਿਕਲ ਕੇ ਉਹ ਸਾਹਮਣੇ ਘਰ ਦੇ ਵਿੱਚ ਜਾ ਕੇ ਜਿਹੜਾ ਉਹਨਾਂ ਨੇ ਅਖਾੜੇ ਦਾ ਪ੍ਰੋਗਰਾਮ ਲਾਉਣਾ ਸੀ, ਜਿੱਥੇ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੂੰ ਜਿਹੜਾ ਆ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਤੁਸੀਂ ਉਸ ਵੀਡੀਓ ਦੇ ਵਿੱਚ ਦੇਖਿਆ। ਤੁਸੀਂ ਜਦੋਂ ਫਿਲਮ ਵੱਡੇ ਬਜਟ ਦੇ ਨਾਲ ਇਹ ਬਾਲੀਵੁੱਡ ਦੀ ਮੂਵੀ ਬਣੇਗੀ, ਤੁਸੀਂ ਦੇਖੋਗੇ, ਕਿਉਂਕਿ ਅਸੀਂ ਉਹ ਸੀਨ ਦੇਖ ਰਹੇ ਸੀ ਜਦੋਂ ਬਾਈ ਚਮਕੀਲਾ ਦੀ ਗੱਡੀ 1786 ਆ ਕੇ ਰੁਕਦੀ ਆ ਤੇ ਉਹਨਾਂ ਦਾ ਜਿਹੜਾ ਅਨਾਉਂਸਰ ਆ ਉਹ ਅਨਾਉਂਸ ਕਰਦਾ ਕਿ ਆ ਗਈ ਮੋਰਨੀ 1786 ਧਮਾਲਾਂ ਪਾਉਣ ਲਈ, ਜਿਸ 'ਚ ਪੰਜਾਬ ਦੀ ਬੁਲੰਦ ਆਵਾਜ਼ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਪਹੁੰਚ ਚੁੱਕੇ ਆ। ਇੰਨਾ ਹੀ ਕਹਿਣ ਦੇ ਬਾਅਦ ਜਦੋਂ ਹੀ ਲੋਕਾਂ ਦੇ ਵਿੱਚ ਕੂਕਾਂ, ਚੀਕਾਂ ਤੇ ਤਾੜੀਆਂ ਵੱਜਦੀਆਂ, ਮਾਹੌਲ ਗਰਮੀ ਦੇ ਵਿੱਚ ਆਉਂਦਾ, ਬਿਲਕੁਲ ਉਸੇ ਵਕਤ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੂੰ ਸਦਾ ਦੇ ਲਈ ਇਸ ਦੁਨੀਆ ਤੋਂ ਰੁਖਸਤ ਕਰ ਦਿੱਤਾ ਜਾਂਦਾ, ਸਦਾ ਦੇ ਲਈ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਸੋ ਦੋਸਤੋ, ਇਹ ਚੁਬਾਰਾ ਜਿਹੜਾ ਤੁਸੀਂ ਦੇਖ ਰਹੇ ਆ, ਇਹ ਪਹਿਲਾਂ ਤੁਹਾਨੂੰ ਘਰ ਦਿਖਾਇਆ, ਹੁਣ ਚੁਬਾਰਾ ਦਿਖਾ ਰਹੇ ਆ। ਦੋਸਤੋ, ਮੈਂ ਤੁਹਾਨੂੰ ਉੱਪਰ ਜਾ ਕੇ ਸਾਰੇ ਚੁਬਾਰੇ ਦੇ ਸੀਨ ਦਿਖਾਉਣਾ ਆ। ਤੁਸੀਂ ਪਹਿਲਾਂ ਵੀ ਸਾਡੀਆਂ ਮੂਵੀਆਂ ਦੇ ਵਿੱਚ, ਵੀਡੀਓ ਦੇ ਵਿੱਚ ਸਾਰਾ ਕੁਝ ਇਹ ਦੇਖ ਚੁੱਕੇ ਆ, ਪਰ ਹੁਣ ਤੁਸੀਂ ਦੇਖ ਰਹੇ ਆ ਕਿ ਜ਼ਿਆਦਾ ਜਿਹੜੀ ਆ ਮੂਵੀ ਦੀ ਸ਼ੂਟਿੰਗ ਤੋਂ ਬਾਅਦ ਘਰ ਦੇ ਬਾਹਰ ਉੱਧਰ ਵੀ ਥੋੜ੍ਹਾ ਸਖਤੀ ਕਰ ਦਿੱਤੀ ਗਈ ਤੇ ਇੱਧਰ ਵੀ ਜਿਹੜੇ ਆ ਜਿੰਦੇ ਲਾ ਦਿੱਤੇ ਗਏ ਸਾਰੇ। ਨਹੀਂ ਤਾਂ ਯੂਟਿਊਬਰ ਆਮ ਇੱਥੇ ਆ ਕੇ ਇਹਨਾਂ ਚੁਬਾਰਿਆਂ ਨੂੰ, ਇਸ ਘਰ ਨੂੰ, ਇਸ ਚੁਬਾਰੇ ਨੂੰ ਆਪਣੀ ਜਿਹੜੀ ਆ ਵੀਡੀਓ ਦੇ ਵਿੱਚ ਫਿਲਮਾਉਂਦੇ ਸੀਗੇ। ਆਹ ਤੁਸੀਂ ਦੇਖ ਰਹੇ ਆ, ਲੌਕ ਲਾ ਦਿੱਤਾ ਗਿਆ ਇਸ ਚੁਬਾਰੇ ਨੂੰ। ਆਹ ਦੇਖੋ, ਬਿਲਕੁਲ ਉੱਪਰ ਬਾਲਣ ਰੱਖਿਆ ਗਿਆ, ਉੱਧਰ ਵੀ ਬਾਲਣ ਰੱਖਿਆ ਗਿਆ, ਪੂਰਾ ਸੀਨ ਫਿਲਮਾਇਆ ਗਿਆ। ਆਹ ਛੱਤ ਜਿਹੜੀ ਕੱਢ ਕੇ ਬਾਲੇ ਇਹਦੀ ਦੁਬਾਰਾ ਜਿਹੜੀ ਆ ਰਿਪੇਅਰ ਕੀਤੀ ਗਈ, ਕਿਉਂਕਿ ਬਹੁਤ ਖਸਤਾ ਹਾਲਤ ਸੀਗੀ ਸਾਰੀ ਇਸ ਜਗ੍ਹਾ ਦੀ। ਫਿਲਮ ਦੀ ਸ਼ੂਟਿੰਗ ਦੇ ਲਈ ਸਾਰਾ ਇਸ ਨੂੰ ਦੁਬਾਰਾ ਤੋਂ ਨਵੇਂ ਰੰਗ ਦੇ ਵਿੱਚ ਰੰਗਿਆ ਗਿਆ। ਸਾਹਮਣੇ ਆਓ ਦੇਖੋ, ਪਹਿਲਾਂ ਉਸ ਚੁਬਾਰੇ ਤੋਂ, ਉਸ ਘਰ ਤੋਂ ਜਾ ਕੇ ਤੁਹਾਨੂੰ ਅਸੀਂ ਇਹ ਚੁਬਾਰਾ ਦਿਖਾਇਆ ਸੀ ਤੇ ਹੁਣ ਇਸ ਚੁਬਾਰੇ ਤੋਂ ਉਹ ਘਰ ਦਾ ਦ੍ਰਿਸ਼ ਦਿਖਾ ਰਹੇ ਹਾਂ ਜਿੱਥੋਂ ਟੈਂਟ ਉਤਾਰ ਲਿਆ ਗਿਆ ਆ ਹੁਣ।
ਕਿਉਂਕਿ ਫਿਲਮ ਦੀ ਸ਼ੂਟਿੰਗ ਦੇ ਦੌਰਾਨ ਲਗਾਤਾਰ ਜਿਹੜਾ ਆ 4 ਦਿਨ ਵਿਆਹ ਵਾਂਗੂ ਰੌਣਕਾਂ ਲੱਗੀਆਂ ਰਹੀਆਂ ਇਸ ਘਰ 'ਚ। ਸਾਹਮਣੇ ਉਹ ਘਰ ਸੀਗਾ ਜਿੱਥੇ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਅਖਾੜਾ ਲਾਉਣ ਆਏ ਸੀ, ਤੇ ਇਹ ਸੀ ਉਹ ਚੁਬਾਰਾ ਜਿੱਥੇ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੇ ਜਿਹੜਾ ਆਖਰੀ ਸਮੇਂ ਬੈਠ ਕੇ ਪ੍ਰਸ਼ਾਦਾ ਛਕਿਆ। ਇਸ ਜਗ੍ਹਾ ਤੇ ਮੰਜਾ ਲੱਗਾ ਸੀ ਜਿੱਥੇ ਦਲਜੀਤ ਦੋਸਾਂਝ ਤੇ ਬੀਬਾ ਅਮਰਜੋਤ ਦੀ ਭੂਮਿਕਾ ਦੇ ਵਿੱਚ ਪਰਿਨੀਤੀ ਚੋਪੜਾ, ਉਹ ਇਸ ਜਗ੍ਹਾ ਤੇ ਬੈਠ ਕੇ ਜਿਹੜੇ ਆ ਉਹਨਾਂ ਵੱਲੋਂ ਦ੍ਰਿਸ਼ ਫਿਲਮਾਇਆ ਗਿਆ ਖਾਣਾ ਖਾਣ ਦਾ। ਜੋਗਿੰਦਰਪਾਲ ਦੀ ਭੂਮਿਕਾ ਦੇ ਵਿੱਚ ਇੱਕ ਮੁੱਛ ਫੁੱਟ ਗੱਭਰੂ ਨੂੰ ਉਹ ਭੂਮਿਕਾ ਦਿੱਤੀ ਗਈ, ਕਿਉਂਕਿ ਜੋਗਿੰਦਰਪਾਲ ਹੁਣ ਏਜਡ ਹੋ ਚੁੱਕੇ ਆ ਤੇ ਉਸ ਸਮੇਂ ਉਹਨਾਂ ਦੀ ਉਮਰ ਜਿਹੜੀ ਆ ਯੰਗ ਉਮਰ ਸੀ ਉਹਨਾਂ ਦੀ 16-17 ਸਾਲ। ਉਸ ਉਮਰ ਦੇ ਇੱਕ ਨੌਜਵਾਨ ਨੂੰ ਜੋਗਿੰਦਰਪਾਲ ਦੀ ਭੂਮਿਕਾ ਦੇ ਵਿੱਚ ਪੇਸ਼ ਕੀਤਾ ਗਿਆ, ਜਿਨ੍ਹਾਂ ਨੇ ਇੱਥੇ ਬਾਈ ਅਮਰ ਸਿੰਘ ਚਮਕੀਲਾ ਦੀ ਭੂਮਿਕਾ ਦੇ ਵਿੱਚ ਦਲਜੀਤ ਦੋਸਾਂਝ ਤੇ ਪਰਿਨੀਤੀ ਚੋਪੜਾ ਨੂੰ ਪ੍ਰਸ਼ਾਦਾ ਛਕਾਇਆ। ਤੇ ਇਸ ਘਰ ਦੇ ਵਿੱਚ ਵੀ ਪਤੰਗੀਆਂ ਲੱਗੀਆਂ ਸੀਗੀਆਂ, ਜਿਹੜੇ ਆ ਟੈਂਟ ਲੱਗੇ ਸੀਗੇ, ਸਾਹਮਣੇ ਵੀ ਤੁਸੀਂ ਦੇਖਿਆ ਟੈਂਟ ਲੱਗੇ ਸੀ, ਪਤੰਗੀਆਂ ਲੱਗੀਆਂ ਸੀ। ਦੁਬਾਰਾ ਵਿਆਹ ਦੇ ਰੰਗ ਦੇ ਵਿੱਚ ਸਾਰੇ ਘਰ ਨੂੰ ਰੰਗਿਆ ਗਿਆ ਸੀ, ਕਿਉਂਕਿ 35 ਸਾਲ ਬਾਅਦ ਦੁਬਾਰਾ ਮਹਿਸਮਪੁਰ ਦੀ ਧਰਤੀ ਦੇ ਵਿੱਚ ਜਿਹੜਾ ਲੋਕਾਂ ਨੇ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੂੰ ਜਿਹੜਾ ਦਲਜੀਤ ਦੋਸਾਂਝ ਤੇ ਪਰਿਨੀਤੀ ਚੋਪੜਾ ਦੇ ਰੂਪ ਦੇ ਵਿੱਚ ਵੇਖਿਆ। ਤੇ ਉਮੀਦ ਕਰਦੇ ਹਾਂ ਤੁਸੀਂ ਫਿਲਮ ਨੂੰ ਪਸੰਦ ਕਰੋਗੇ, ਕਿਉਂਕਿ ਬਹੁਤ ਜਿਹੜੀ ਆ ਅੱਛੇ ਢੰਗ ਦੇ ਨਾਲ ਫਿਲਮ ਨੂੰ ਫਿਲਮਾਇਆ ਗਿਆ ਕਿ ਸ਼ਾਇਦ ਜਿਹੜਾ ਦਸੰਬਰ 2023 ਤੱਕ ਇਹ ਫਿਲਮ ਜਿਹੜੀ ਕੰਪਲੀਟ ਹੋ ਕੇ ਜਿਹੜੀ ਆ ਤੁਹਾਨੂੰ ਸਿਨੇਮਾ ਘਰਾਂ ਦੇ ਵਿੱਚ ਦੇਖਣ ਨੂੰ ਮਿਲੇਗੀ। ਸੋ ਉਮੀਦ ਕਰਦੇ ਹਾਂ ਕਿ ਜਦੋਂ ਵੀ ਇਹ ਫਿਲਮ ਆਉਂਦੀ ਹੈ, ਸਾਰੇ ਅਸੀਂ ਵੱਡੇ ਪਰਦੇ ਤੇ ਜਾ ਕੇ ਇਸ ਫਿਲਮ ਨੂੰ ਦੇਖਾਂਗੇ। ਮੈਂ ਤੇ ਰਿਆਨ ਵੀ ਇਸ ਫਿਲਮ ਨੂੰ ਦੇਖਾਂਗੇ ਜਾ ਕੇ, ਕਿਉਂਕਿ ਅਸੀਂ ਲਗਾਤਾਰ ਚਮਕੀਲੇ ਦੀਆਂ ਯਾਦਾਂ ਦੇ ਨਾਲ ਜੁੜ ਕੇ ਤੁਹਾਨੂੰ ਸਾਰਾ ਇਹ ਦਿਖਾ
ਬਹੁਤ ਐਕਸਾਈਟਮੈਂਟ ਹੈ। ਜਦੋਂ ਫਿਲਮ ਆਊਗੀ, ਨਾਲ ਹੀ ਪਹਿਲੀ ਟਿਕਟ ਬੁੱਕ ਕਰਕੇ ਆਪਾਂ ਸਿਨੇਮਾ 'ਚ ਦੇਖਣ ਜਾਵਾਂਗੇ ਤੇ ਆਪਾਂ ਵੀਡੀਓ ਬਣਾ ਕੇ ਤੁਹਾਨੂੰ ਵੀ ਦੱਸਾਂਗੇ। ਜ਼ਰੂਰ ਦੇਖਿਓ, ਫਿਲਮ ਬਹੁਤ ਵਧੀਆ ਹੋਣ ਵਾਲੀ ਆ। ਇਮਤਿਆਜ਼ ਅਲੀ ਨੇ ਬਹੁਤ ਮਿਹਨਤ ਕੀਤੀ ਬਣਾਉਣ ਨੂੰ ਤੇ ਇਹਨੂੰ ਉਹੀ ਸੀਨ ਰੀਕ੍ਰੀਏਟ ਕੀਤਾ ਆ ਜੋ ਪਹਿਲਾਂ ਉੱਥੇ ਵਾਪਰਿਆ ਸੀਗਾ। ਤੇ ਆਹ ਤੁਸੀਂ ਦੇਖ ਪਾ ਰਹੇ ਹੋ, ਆਪਾਂ ਚੁਬਾਰਾ ਦਿਖਾਇਆ ਤੁਹਾਨੂੰ ਤੇ ਉਹ ਘਰ ਵੀ ਦਿਖਾਇਆ ਆਪਾਂ ਜਾ ਕੇ ਉੱਥੇ ਤੁਹਾਨੂੰ ਸਾਰਾ। ਦੋਸਤੋ, ਇੱਕ ਹੋਰ ਚੀਜ਼, ਇਹ ਮੂਵੀ ਹਿੰਦੀ ਵਿੱਚ ਬਣਾਈ ਜਾਵੇਗੀ, ਬਾਅਦ ਵਿੱਚ ਸ਼ਾਇਦ ਪੰਜਾਬੀ ਵਿੱਚ ਵੀ ਡਬ ਹੋਵੇ। ਦੋਸਤੋ, ਜਿੱਦਾਂ ਕਿ ਹੁਣ ਤੁਹਾਨੂੰ ਆਪਾਂ ਇਹ ਚੁਬਾਰਾ ਦਿਖਾਇਆ ਤੇ ਉਹ ਘਰ ਵੀ ਦਿਖਾਇਆ ਆਪਾਂ ਜਾ ਕੇ ਤੇ ਚੁਬਾਰੇ ਦੇ ਉੱਤੋਂ ਵੀ ਦਿਖਾਇਆ ਤੁਹਾਨੂੰ। ਤੇ ਆਪ ਫਿਲਮ ਜਲਦੀ ਆਊਗੀ, ਦਸੰਬਰ ਤੱਕ ਆ ਜਾਊਗੀ। ਤੇ ਮੈਨੂੰ ਤਾਂ ਬਹੁਤ ਐਕਸਾਈਟਮੈਂਟ ਆ, I hope ਕਰਦਾ ਤੁਹਾਨੂੰ ਵੀ ਬਹੁਤ ਐਕਸਾਈਟਮੈਂਟ ਹੋਊਗੀ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਵੀ ਕਰ ਦਿਓ ਤੇ ਇਦਾਂ ਦੀਆਂ ਵੀਡੀਓ ਆਪਾਂ ਪਾਉਂਦੇ ਰਹਿੰਦੇ ਆ, ਤਾਂ ਸਬਸਕ੍ਰਾਈਬ ਵੀ ਕਰ ਦਿਓ। ਬਾਏ।